ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਅਮਨ ਲੂਨਾ। ਦਹਿਲ ਗਿਆ ਹੈ ਸਿਟੀ ਬਿਊਟੀਫੁਲ, ਸੇਫ ਨਹੀਂ ਰਿਹਾ ਹੈ ਸਿਟੀ ਬਿਊਟੀਫੁਲ। ਢਾਈ ਮਹੀਨਿਆਂ 'ਚ ਚੰਡੀਗੜ੍ਹ ਵਿੱਚ ਅੱਠ ਕਤਲ ਦੀ ਵਾਰਦਾਤਾਂ ਨੇ ਸਹਿਮ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਅੱਜ ਤੜਕੇ ਹੀ ਸੈਕਟਰ ਚੁਤਾਲੀ ਦੇ ਲਕਸ਼ਮੀ ਨਾਰਾਇਣ ਮੰਦਿਰ ਦੇ ਨੇੜੇ ਇੱਕ ਗਰਾਊਂਡ 'ਚ ਸਵੇਰੇ ਤੜਕੇ ਇੱਕ ਲਾਸ਼ ਬਰਾਮਦ ਹੁੰਦੀ ਹੈ ਤੇ ਤੁਹਾਨੂੰ ਦੱਸ ਦਈਏ, ਪੁਲਿਸ ਦੀ ਸ਼ੁਰੂਆਤੀ ਜਾਂਚ 'ਚ ਸਾਹਮਣੇ ਆਇਆ ਹੈ ਵੀ ਇਹਦਾ ਗਲਾ ਘੋਟ ਕੇ ਇਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਹਾਲਾਂਕਿ ਹਾਲੇ ਤੱਕ ਸਾਹਮਣੇ ਨਹੀਂ ਆਇਆ ਵੀ ਇਸ ਵਿੱਚ ਕਿੰਨੇ ਹਤਿਆਰੇ ਸ਼ਾਮਲ ਸਨ, ਲੇਕਿਨ ਪੁਲਿਸ ਨੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦਾ ਇਹ ਵੀ ਕਹਿਣਾ ਹੈ, ਪੁਲਿਸ ਨੇ ਦਾਅਵਾ ਕੀਤਾ ਹੈ ਕਿ ਵੀ ਜਲਦ ਹੀ ਹੱਤਿਆ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਤੁਹਾਨੂੰ ਦੱਸ ਦਈਏ, ਦੋ ਤਿੰਨ ਦਿਨ ਪਹਿਲਾਂ ਹੀ ਸੈਕਟਰ ਇਕਵੰਜਾ ਦੀ ਇੰਡੀਅਨ ਐਨਕਲੇਵ ਸੁਸਾਇਟੀ ਦੇ ਪਿਛਲੇ ਪਾਸੇ ਸੁਨਸਾਨ ਜੰਗਲ 'ਚ ਪੱਚੀ ਸਾਲ ਦੇ ਇੱਕ ਅਜੀਤ ਮੋਦੀ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਉੱਥੇ ਹੀ ਸੈਕਟਰ ਚੁਤਾਲੀ ਵਿੱਚ ਅੱਜ ਸਵੇਰੇ ਇੱਕ ਉੱਨੀ ਸਾਲ ਦੇ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਇਹਦੀ ਪਛਾਣ ਜਿਹੜੀ ਹੈ ਦੱਸੀ ਜਾ ਰਹੀ ਹੈ, ਜੇਪੀ ਲਾਰਾ ਇਹਦਾ ਨਾਮ ਦੱਸਿਆ ਜਾ ਰਿਹਾ, ਉੱਨੀ ਸਾਲ ਦੀ ਉਮਰ ਹੈ ਤੇ ਬੜੈਲ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਤੇ ਪੁਲਿਸ ਦੀ ਸ਼ੁਰੂਆਤੀ ਜਾਂਚ 'ਚ ਹਾਲੇ ਤੱਕ ਸਾਹਮਣੇ ਆਇਆ ਵੀ ਗਲਾ ਘੋਟ ਕੇ ਇਹਦੀ ਮੌਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੋਵੇਗਾ, ਲੇਕਿਨ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਮੌਤ ਦਾ ਅਸਲੀ ਕਾਰਨ ਸਾਹਮਣੇ ਆਏਗਾ। ਸੈਕਟਰ ਚੌਂਤੀ ਥਾਣਾ ਦੀ ਪੁਲਿਸ ਤੇ ਚੰਡੀਗੜ੍ਹ ਦੀ ਡੀਸੀਸੀ ਨੇ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਹੱਤਿਆ ਆਰੋਪੀਆਂ ਨੂੰ ਜਿਹੜਾ ਕਿ ਹੈ ਗ੍ਰਿਫਤਾਰ ਕਰ ਲਿਆ ਜਾਏਗਾ। ਤੁਹਾਨੂੰ ਲਗਾਤਾਰ ਦੱਸ ਦਿੰਦੇ ਹਾਂ ਕਿ ਚੰਡੀਗੜ੍ਹ ਵਿੱਚ ਇਹ ਢਾਈ ਮਹੀਨਿਆਂ 'ਚ ਅੱਠਵੇਂ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਸਭ ਤੋਂ ਪਹਿਲਾਂ ਮੋਲੀ ਜਗਰਾ ਵਿੱਚ ਦੋ ਮਰਡਰ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਉਸ ਤੋਂ ਬਾਅਦ ਸੈਕਟਰ ਉੱਨੀ 'ਚ ਇੱਕ ਨੌਜਵਾਨ ਦੀ ਹੱਤਿਆ ਕੀਤੀ ਗਈ ਸੀ ਤੇ ਹੱਲੋ ਮਾਜਰਾ ਵਿੱਚ ਇੱਕ ਬੱਚੀ ਦੀ ਰੇਪ ਤੋਂ ਬਾਅਦ ਜਿਹੜੀ ਹੈ ਹੱਤਿਆ ਕਰ ਦਿੱਤੀ ਗਈ ਸੀ ਤੇ ਉਸ ਤੋਂ ਬਾਅਦ ਕਜੇੜੀ 'ਚ ਇੱਕ ਸ਼ਖਸ ਦੀ ਲਾਸ਼ ਜਿਹੜੀ ਕਿ ਜੰਗਲ ਵਿੱਚ ਬਰਾਮਦ ਹੁੰਦੀ ਹੈ, ਜਿਹੜਾ ਕਿ ਕੇਸ ਉਹ ਅਨਸੋਲਵ ਦੱਸਿਆ ਜਾ ਰਿਹਾ ਹੈ। ਤੇ ਉਸ ਤੋਂ ਬਾਅਦ ਪਲਸੋਰਾ ਦੇ ਜੰਗਲਾਂ ਵਿੱਚ ਇੱਕ ਪਚਵੰਜਾ ਸਾਲ ਦੀ ਮਹਿਲਾ ਦੀ ਨਗਨ ਅਵਸਥਾ ਵਿੱਚ ਲਾਸ਼ ਮਿਲੀ ਸੀ ਤੇ ਉਹਦੀ ਵੀ ਹੱਤਿਆ ਕੀਤੀ ਗਈ ਸੀ, ਉਹ ਵੀ ਕੇਸ ਹਲੇ ਤੱਕ ਅਨਸੋਲਵ ਦੱਸਿਆ ਜਾ ਰਿਹਾ ਹੈ। ਤੁਹਾਨੂੰ ਲਗਾਤਾਰ ਦੱਸ ਦਿੰਦੇ ਹਾਂ, ਉਸ ਤੋਂ ਬਾਅਦ ਸੈਕਟਰ ਇਕਵੰਜਾ 'ਚ ਇੱਕ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤੀ ਗਈ ਸੀ ਤੇ ਇਸ ਤੋਂ ਬਾਅਦ ਅੱਜ ਸਵੇਰੇ ਤੜਕੇ ਸੈਕਟਰ ਚੁਤਾਲੀ 'ਚ ਉੱਨੀ ਸਾਲ ਦੇ ਇੱਕ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਚੰਡੀਗੜ੍ਹ ਵਿੱਚ ਲਗਾਤਾਰ ਇਹ ਸਹਿਮ ਦਾ ਮਾਹੌਲ ਪੈਦਾ ਹੋ ਰਿਹਾ ਹੈ। ਢਾਈ ਮਹੀਨਿਆਂ 'ਚ ਅੱਠਵਾਂ ਕਤਲ ਦੀ ਵਾਰਦਾਤ ਨੂੰ ਇਹ ਅੰਜਾਮ ਦਿੱਤਾ ਗਿਆ ਤੇ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਲਗਾਤਾਰ ਪੈਦਾ ਹੋ ਰਿਹਾ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਜੱਗੀ ਦੇ ਨਾਲ ਮੈਂ ਅਮਨ ਲੂਨਾ, Dainik Savera TV. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਅਮਨ ਲੂਨਾ। ਦਹਿਲ ਗਿਆ ਹੈ ਸਿਟੀ ਬਿਊਟੀਫੁਲ, ਸੇਫ ਨਹੀਂ ਰਿਹਾ ਹੈ ਸਿਟੀ ਬਿਊਟੀਫੁਲ। ਢਾਈ ਮਹੀਨਿਆਂ 'ਚ ਚੰਡੀਗੜ੍ਹ ਵਿੱਚ ਅੱਠ ਕਤਲ ਦੀ ਵਾਰਦਾਤਾਂ ਨੇ ਸਹਿਮ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਅੱਜ ਤੜਕੇ ਹੀ ਸੈਕਟਰ ਚੁਤਾਲੀ ਦੇ ਲਕਸ਼ਮੀ ਨਾਰਾਇਣ ਮੰਦਿਰ ਦੇ ਨੇੜੇ ਇੱਕ ਗਰਾਊਂਡ 'ਚ ਸਵੇਰੇ ਤੜਕੇ ਇੱਕ ਲਾਸ਼ ਬਰਾਮਦ ਹੁੰਦੀ ਹੈ ਤੇ ਤੁਹਾਨੂੰ ਦੱਸ ਦਈਏ, ਪੁਲਿਸ ਦੀ ਸ਼ੁਰੂਆਤੀ ਜਾਂਚ 'ਚ ਸਾਹਮਣੇ ਆਇਆ ਹੈ ਵੀ ਇਹਦਾ ਗਲਾ ਘੋਟ ਕੇ ਇਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਹਾਲਾਂਕਿ ਹਾਲੇ ਤੱਕ ਸਾਹਮਣੇ ਨਹੀਂ ਆਇਆ ਵੀ ਇਸ ਵਿੱਚ ਕਿੰਨੇ ਹਤਿਆਰੇ ਸ਼ਾਮਲ ਸਨ, ਲੇਕਿਨ ਪੁਲਿਸ ਨੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦਾ ਇਹ ਵੀ ਕਹਿਣਾ ਹੈ, ਪੁਲਿਸ ਨੇ ਦਾਅਵਾ ਕੀਤਾ ਹੈ ਕਿ ਵੀ ਜਲਦ ਹੀ ਹੱਤਿਆ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਤੁਹਾਨੂੰ ਦੱਸ ਦਈਏ, ਦੋ ਤਿੰਨ ਦਿਨ ਪਹਿਲਾਂ ਹੀ ਸੈਕਟਰ ਇਕਵੰਜਾ ਦੀ ਇੰਡੀਅਨ ਐਨਕਲੇਵ ਸੁਸਾਇਟੀ ਦੇ ਪਿਛਲੇ ਪਾਸੇ ਸੁਨਸਾਨ ਜੰਗਲ 'ਚ ਪੱਚੀ ਸਾਲ ਦੇ ਇੱਕ ਅਜੀਤ ਮੋਦੀ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਉੱਥੇ ਹੀ ਸੈਕਟਰ ਚੁਤਾਲੀ ਵਿੱਚ ਅੱਜ ਸਵੇਰੇ ਇੱਕ ਉੱਨੀ ਸਾਲ ਦੇ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ।
ਇਹਦੀ ਪਛਾਣ ਜਿਹੜੀ ਹੈ ਦੱਸੀ ਜਾ ਰਹੀ ਹੈ, ਜੇਪੀ ਲਾਰਾ ਇਹਦਾ ਨਾਮ ਦੱਸਿਆ ਜਾ ਰਿਹਾ ਹੈ, ਉੱਨੀ ਸਾਲ ਦੀ ਉਮਰ ਹੈ ਤੇ ਬੜੈਲ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਤੇ ਪੁਲਿਸ ਦੀ ਸ਼ੁਰੂਆਤੀ ਜਾਂਚ 'ਚ ਹਾਲੇ ਤੱਕ ਸਾਹਮਣੇ ਆਇਆ ਵੀ ਗਲਾ ਘੋਟ ਕੇ ਇਹਦੀ ਮੌਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੋਵੇਗਾ, ਲੇਕਿਨ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਮੌਤ ਦਾ ਅਸਲੀ ਕਾਰਨ ਸਾਹਮਣੇ ਆਏਗਾ। ਸੈਕਟਰ ਚੌਂਤੀ ਥਾਣਾ ਦੀ ਪੁਲਿਸ ਤੇ ਚੰਡੀਗੜ੍ਹ ਦੀ ਡੀਸੀਸੀ ਨੇ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਹੱਤਿਆ ਆਰੋਪੀਆਂ ਨੂੰ ਜਿਹੜਾ ਕਿ ਇਹ ਗ੍ਰਿਫਤਾਰ ਕਰ ਲਿਆ ਜਾਏਗਾ। ਤੁਹਾਨੂੰ ਲਗਾਤਾਰ ਦੱਸ ਦਿੰਦੇ ਹਾਂ ਕਿ ਚੰਡੀਗੜ੍ਹ ਵਿੱਚ ਇਹ ਢਾਈ ਮਹੀਨਿਆਂ 'ਚ ਅੱਠਵੇਂ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਸਭ ਤੋਂ ਪਹਿਲਾਂ ਮੋਲੀ ਜਗਰਾ ਵਿੱਚ ਦੋ ਮਰਡਰ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਉਸ ਤੋਂ ਬਾਅਦ ਸੈਕਟਰ ਉੱਨੀ 'ਚ ਇੱਕ ਨੌਜਵਾਨ ਦੀ ਹੱਤਿਆ ਕੀਤੀ ਗਈ ਸੀ ਤੇ ਹੱਲੋ ਮਾਜਰਾ ਵਿੱਚ ਇੱਕ ਬੱਚੀ ਦੀ ਰੇਪ ਤੋਂ ਬਾਅਦ ਜਿਹੜੀ ਹੈ ਹੱਤਿਆ ਕਰ ਦਿੱਤੀ ਗਈ ਸੀ ਤੇ ਉਸ ਤੋਂ ਬਾਅਦ ਕਜੇੜੀ 'ਚ ਇੱਕ ਸ਼ਖਸ ਦੀ ਲਾਸ਼ ਜਿਹੜੀ ਕਿ ਜੰਗਲ ਵਿੱਚ ਬਰਾਮਦ ਹੁੰਦੀ ਹੈ, ਜਿਹੜਾ ਕਿ ਕੇਸ ਉਹ ਅਨਸੋਲਵ ਦੱਸਿਆ ਜਾ ਰਿਹਾ ਹੈ। ਤੇ ਉਸ ਤੋਂ ਬਾਅਦ ਪਲਸੋਰਾ ਦੇ ਜੰਗਲਾਂ ਵਿੱਚ ਇੱਕ ਪਚਵੰਜਾ ਸਾਲ ਦੀ ਮਹਿਲਾ ਦੀ ਨਗਨ ਅਵਸਥਾ ਵਿੱਚ ਲਾਸ਼ ਮਿਲੀ ਸੀ ਤੇ ਉਹਦੀ ਵੀ ਹੱਤਿਆ ਕੀਤੀ ਗਈ ਸੀ, ਉਹ ਵੀ ਕੇਸ ਹਲੇ ਤੱਕ ਅਨਸੋਲਵ ਦੱਸਿਆ ਜਾ ਰਿਹਾ ਹੈ। ਤੁਹਾਨੂੰ ਲਗਾਤਾਰ ਦੱਸ ਦਿੰਦੇ ਹਾਂ, ਉਸ ਤੋਂ ਬਾਅਦ ਸੈਕਟਰ ਇਕਵੰਜਾ 'ਚ ਇੱਕ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤੀ ਗਈ ਸੀ ਤੇ ਇਸ ਤੋਂ ਬਾਅਦ ਅੱਜ ਸਵੇਰੇ ਤੜਕੇ ਸੈਕਟਰ ਚੁਤਾਲੀ 'ਚ ਉੱਨੀ ਸਾਲ ਦੇ ਇੱਕ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਚੰਡੀਗੜ੍ਹ ਵਿੱਚ ਲਗਾਤਾਰ ਇਹ ਸਹਿਮ ਦਾ ਮਾਹੌਲ ਪੈਦਾ ਹੋ ਰਿਹਾ ਹੈ। ਢਾਈ ਮਹੀਨਿਆਂ 'ਚ ਅੱਠਵਾਂ ਕਤਲ ਦੀ ਵਾਰਦਾਤ ਨੂੰ ਇਹ ਅੰਜਾਮ ਦਿੱਤਾ ਗਿਆ ਤੇ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਲਗਾਤਾਰ ਪੈਦਾ ਹੋ ਰਿਹਾ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਜੱਗੀ ਦੇ ਨਾਲ ਮੈਂ ਅਮਨ ਲੂਨਾ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।